ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਅੱਜ ਦੀ ਵੀਡੀਓ ਦੇ ਵਿੱਚ ਮਾਤਾ ਲਕਸ਼ਮੀ ਦਾ ਅਸੀਂ ਬਹੁਤ ਹੀ ਫਾਇਦੇਮੰਦ ਤੇ ਚਮਤਕਾਰੀ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲੈਂਦੇ ਹੋ ਤਾਂ ਇਹ ਤੁਹਾਡੇ ਭਾਗ ਨੂੰ ਚਮਕਾ ਦੇਵੇਗਾ। ਇਹ ਆਟੇ ਦੇ ਦੀਵੇ ਦਾ ਛੋਟਾ ਜਿਹਾ ਉਪਾਅ ਕਰਕੇ ਤੁਸੀਂ ਆਪਣੇ ਘਰ ਦੇ ਵਿੱਚ ਜੇਕਰ ਇਸ ਨੂੰ ਅਜਿਹੇ ਜਗ੍ਹਾ ਤੇ ਜਲਾਓਗੇ ਤਾਂ ਤੁਸੀਂ ਰਾਤੋਂ ਰਾਤ ਆਪਣੇ ਘਰ ਦੀ ਗਰੀਬੀ ਨੂੰ ਦੂਰ ਕਰ ਸਕਦੇ ਹੋ ਤੇ ਕਰੋੜਾਂ ਦੇ ਮਾਲਕ ਬਣੋਗੇ। ਸੋ ਇਸੇ ਤਰੀਕੇ ਦੇ ਨਾਲ ਜਿਵੇਂ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਮਹਾਲਕਸ਼ਮੀ ਵਰਤ ਚੱਲ ਰਹੇ ਨੇ, ਜ਼ਰੂਰੀ ਨਹੀਂ ਕਿ ਇਹ ਅਸੀਂ ਵਰਤ ਕਰਨੇ ਹੀ ਕਰਨੇ ਨੇ। ਜੇਕਰ ਤੁਸੀਂ ਇਹ ਵਰਤ ਨਹੀਂ ਵੀ ਕਰਦੇ ਆ ਨਾ, ਤਾਂ ਵੀ ਤੁਸੀਂ ਇਹ ਉਪਾਅ ਨੂੰ ਕਰ ਸਕਦੇ ਹੋ। ਜੇਕਰ ਕਈ ਲੋਕ ਵਿੱਚ ਹੁੰਦੇ ਆ, ਉਹਨਾਂ ਦਾ ਇਹ ਕਹਿਣਾ ਹੁੰਦਾ ਏ ਅਸੀਂ ਉਪਾਅ ਤਾਂ ਕਰਨਾ ਚਾਹੁੰਦੇ ਆ ਪਰ ਵਰਤ ਦੇ ਕਰਕੇ ਅਸੀਂ ਨਹੀਂ ਕਰ ਸਕਦੇ, ਤਾਂ ਤੁਸੀਂ ਇਕੱਲਾ ਉਪਾਅ ਵੀ ਕਰ ਸਕਦੇ ਹੋ। ਤੇ ਜਦੋਂ ਤੁਸੀਂ ਵਿਸ਼ਵਾਸ ਦੇ ਨਾਲ ਇਹ ਉਪਾਅ ਕਰ ਲਿਆ ਤਾਂ ਮਹਾਲਕਸ਼ਮੀ ਤਾਂ ਮਾਤਾ ਲਕਸ਼ਮੀ ਤੁਹਾਡੇ ਤੋਂ ਇਸ ਤਰੀਕੇ ਦੇ ਨਾਲ ਪ੍ਰਸੰਨ ਹੋ ਜਾਵੇਗੀ ਕਿ ਤੁਹਾਡੇ ਘਰ ਦੇ ਵਿੱਚ ਹਰ ਤਰਫ ਤੋਂ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਤੁਹਾਡੇ ਘਰ ਦੇ ਵਿੱਚ ਧਨ ਦੀ ਵਰਖਾ ਹੋਣੀ ਸ਼ੁਰੂ ਹੋ ਜਾਵੇਗੀ। ਸੋ ਇਸੇ ਤਰੀਕੇ ਦੇ ਨਾਲ ਮਹਾਲਕਸ਼ਮੀ ਵਰਤ ਆਰੰਭ ਹੋ ਚੁੱਕੇ ਨੇ, ਸ਼ੁਰੂ ਹੋ ਚੁੱਕੇ ਨੇ ਤੇ ਇਹ 14 ਸਤੰਬਰ 2025 ਤੱਕ ਰਹਿਣਗੇ। ਤੇ ਇਸ ਕੰਡੀਸ਼ਨ ਦੇ ਵਿੱਚ, ਇਸ ਦਿਨ ਦੇ ਵਿੱਚ ਜੇਕਰ ਅਸੀਂ ਇਹਨਾਂ ਦਿਨਾਂ 'ਚ ਇਹ ਉਪਾਅ ਕਰਦੇ ਹਾਂ ਆਟੇ ਦੇ ਦੀਵੇ ਵਾਲਾ, ਤਾਂ ਇਹ ਸਾਡੇ ਘਰ ਦੀ ਗਰੀਬੀ ਨੂੰ ਦੂਰ ਕਰਕੇ ਸਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ, ਲੜਾਈ ਝਗੜੇ ਦੂਰ ਕਰੇਗਾ। ਪਰਿਵਾਰਕ ਦੇ ਵਿੱਚ ਜੋ ਵੀ ਸਾਡੇ ਘਰ ਪਰਿਵਾਰ ਦੇ ਵਿੱਚ ਪ੍ਰੋਬਲਮ ਚੱਲ ਰਹੀਆਂ ਨੇ ਉਹਨਾਂ ਨੂੰ ਦੂਰ ਕਰ ਦੇਵੇਗਾ। ਤੇ ਇਸੇ ਤਰੀਕੇ ਦੇ ਨਾਲ ਇਸ ਉਪਾਅ ਨੂੰ ਕਰਨ ਦੇ ਨਾਲ ਧਨ ਦੀ ਦੇਵੀ ਮਾਂ ਲਕਸ਼ਮੀ ਤਾਂ ਖੁਸ਼ ਹੋਵੇਗੀ ਹੀ ਹੋਵੇਗੀ ਤੁਹਾਡੇ ਤੋਂ, ਤੇ ਇਸ ਦੇ ਨਾਲ ਨਾਲ ਮਾਂ ਅੰਨਪੂਰਨਾ ਦਾ ਆਸ਼ੀਰਵਾਦ ਵੀ ਤੁਹਾਨੂੰ ਇਹ ਉਪਾਅ ਕਰਨ ਦੇ ਨਾਲ ਮਿਲ ਜਾਵੇਗਾ। ਤੇ ਇਸੇ ਤਰੀਕੇ ਦੇ ਨਾਲ ਮਾਤਾ ਲਕਸ਼ਮੀ ਜੀ ਦੇ ਨਾਲ ਨਾਲ ਜੋ ਲੋਕ ਇਹ ਉਪਾਅ ਤੇ ਪਾਠ ਪੂਜਾ ਕਰਕੇ ਮਾਂ ਅੰਨਪੂਰਨਾ ਨੂੰ ਵੀ ਪ੍ਰਸੰਨ ਕਰ ਲੈਂਦੇ ਨੇ, ਉਹਨਾਂ ਦੇ ਘਰ ਦੇ ਵਿੱਚ ਕਦੇ ਵੀ ਨਿਰਧਨਤਾ ਨਹੀਂ ਆਉਂਦੀ। ਕਹਿਣ ਦਾ ਭਾਵ ਕਿ ਕਦੇ ਵੀ ਧਨ ਦੌਲਤ ਤੇ ਪੈਸੇ ਦੀ ਕਮੀ ਨਹੀਂ ਰਹਿੰਦੀ। ਹਮੇਸ਼ਾ ਉਹਨਾਂ ਦੇ ਘਰ ਦੇ ਵਿੱਚ ਧਨ ਦੀ ਦੇਵੀ ਮਾਂ ਲਕਸ਼ਮੀ ਧਨ ਦੀ ਵਰਖਾ ਕਰਦੀ ਏ।
ਇਸ ਦੇ ਨਾਲ ਨਾਲ ਅੰਨ ਤੇ ਧਨ ਦੇ ਭੰਡਾਰ ਉਹਨਾਂ ਦੇ ਘਰ ਦੇ ਵਿੱਚ ਹਮੇਸ਼ਾ ਭਰੇ ਰਹਿੰਦੇ ਨੇ। ਸੋ ਇਸੇ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਉਪਾਅ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਇਸ ਉਪਾਅ ਨੂੰ ਅਸੀਂ ਕਰਨਾ ਕਿਵੇਂ ਆ ਤੇ ਕਿਹੜੇ ਤਰੀਕੇ ਦੇ ਅਨੁਸਾਰ ਕਰਨਾ ਏ ਤੇ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਏ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਜਿਹੜਾ ਅਸੀਂ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ, ਇਸ ਉਪਾਅ ਨੂੰ ਤੁਸੀਂ ਸ਼ਾਮ ਦੇ ਸਮੇਂ ਹੀ ਕਰਨਾ ਹੋਵੇਗਾ, ਜਿਵੇਂ ਕਿ 6 ਵਜੇ ਤੋਂ ਲੈ ਕੇ ਤੁਸੀਂ 8:30 9 ਵਜੇ ਦੇ ਵਿੱਚ ਵਿੱਚ ਇਸ ਉਪਾਅ ਨੂੰ ਸ਼ਾਮ ਦੇ ਸਮੇਂ ਕਰ ਸਕਦੇ ਹੋ। ਇਹ ਉਪਾਅ ਲੇਡੀਜ਼ ਜੈਂਟਸ ਦੋਨੋਂ ਹੀ ਕਰ ਸਕਦੇ ਨੇ। ਜਿਨ੍ਹਾਂ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ, ਉਹ ਇਸ ਉਪਾਅ ਨੂੰ ਆਸਾਨੀ ਦੇ ਨਾਲ ਕਰ ਸਕਦੇ ਨੇ। ਤੇ ਇਸ ਦੇ ਨਾਲ ਨਾਲ ਸਾਨੂੰ ਇਹ ਉਪਾਅ ਕਰਨ ਦੇ ਲਈ ਚਾਹੀਦਾ ਇੱਕ ਆਟੇ ਦਾ ਦੀਵਾ, ਜਿਵੇਂ ਕਿ ਸ਼ਾਮ ਦੀ ਤੁਸੀਂ ਰੋਟੀ ਬਣਾਉਣ ਦੇ ਲਈ ਜੋ ਵੀ ਆਟਾ ਗੁੰਨਿਆ ਹੋਵੇਗਾ, ਉਸ ਤੇ ਰੋਟੀ ਬਣਾਉਣ ਤੋਂ ਪਹਿਲਾਂ ਇੱਕ ਆਟੇ ਦਾ ਦੀਵਾ ਤੁਸੀਂ ਤਿਆਰ ਕਰ ਲੈਣਾ ਹੈ। ਇਸੇ ਤਰੀਕੇ ਦੇ ਨਾਲ ਜਿਹੜਾ ਤੁਸੀਂ ਆਟੇ ਦਾ ਦੀਵਾ ਤਿਆਰ ਕਰੋਗੇ, ਉਸ ਦੇ ਵਿੱਚ ਤੁਸੀਂ ਲਗਾਉਣੀ ਹੈ ਗੋਲ ਬੱਤੀ। ਗੋਲ ਬੱਤੀ ਲਗਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਹਰੀ ਇਲਾਇਚੀ ਲੈਣੀ ਹੈ ਤੇ ਹਰੀ ਇਲਾਇਚੀ ਨੂੰ ਵੀ ਇਸ ਆਟੇ ਦੇ ਦੀਵੇ ਦੇ ਵਿੱਚ ਹੀ ਤੁਸੀਂ ਪਾ ਦੇਣਾ ਹੈ। ਜਿਹੜੀ ਹਰੀ ਇਲਾਇਚੀ ਤੁਸੀਂ ਪਾਉਣੀ ਹੈ, ਉਹ ਗਿਣਤੀ ਦੀ ਤੁਸੀਂ ਇੱਕ ਹੀ ਪਾਉਣੀ ਹੈ ਤੇ ਉਸ ਹਰੀ ਇਲਾਇਚੀ ਨੂੰ ਤੁਸੀਂ ਥੋੜ੍ਹਾ ਜਿਹਾ ਖੋਲ ਕੇ ਹੀ ਪਾਉਣਾ ਹੋਵੇਗਾ, ਜਿਵੇਂ ਕਿ ਸਾਬਤ ਹੋਵੇਗੀ ਜਿਹੜੀ ਹਰੀ ਇਲਾਇਚੀ, ਤੁਸੀਂ ਸਾਬਤ ਬਿਲਕੁਲ ਵੀ ਨਹੀਂ ਪਾਉਣੀ, ਥੋੜ੍ਹੀ ਜਿਹੀ ਤੁਸੀਂ ਇੱਕ ਕਿਨਾਰੇ ਤੋਂ ਖੋਲ ਸਕਦੇ ਹੋ ਤੇ ਉਸ ਤਰੀਕੇ ਦੇ ਨਾਲ ਤੁਸੀਂ ਪਾ ਦੇਣੀ ਹੈ। ਖੋਲ ਕੇ ਇਸ ਤਰੀਕੇ ਦੇ ਨਾਲ ਪਾਉਣੀ ਹੈ ਤਾਂ ਜੋ ਕਿ ਜਿਹੜੀ ਹਰੀ ਇਲਾਇਚੀ ਦੀ ਖੁਸ਼ਬੂ ਹੁੰਦੀ ਹੈ, ਸੁਗੰਧ ਹੁੰਦੀ ਹੈ, ਉਹ ਸਾਨੂੰ ਬਹੁਤ ਅੱਛੇ, ਬਹੁਤ ਵਧੀਆ ਤਰੀਕੇ ਦੇ ਨਾਲ ਆਉਣੀ ਚਾਹੀਦੀ। ਹਰੀ ਇਲਾਇਚੀ ਵੀ ਤੁਸੀਂ ਬਿਲਕੁਲ ਫਰੈਸ਼ ਤੇ ਤਾਜ਼ਾ ਹੀ ਲੈਣੀ ਹੈ, ਕਿਉਂਕਿ ਜਿਹੜੀ ਸੁੱਕੀ ਹੋਈ ਹਰੀ ਇਲਾਇਚੀ ਹੁੰਦੀ ਹੈ ਉਸ ਦੀ ਖੁਸ਼ਬੂ ਬਿਲਕੁਲ ਵੀ ਨਹੀਂ ਆਉਂਦੀ। ਇਸ ਤਰੀਕੇ ਦੇ ਨਾਲ ਹਰੀ ਇਲਾਇਚੀ ਖੋਲ ਕੇ ਤੁਸੀਂ ਦੀਵੇ ਦੇ ਵਿੱਚ ਪਾ ਦੇਣੀ। ਆਟੇ ਦਾ ਦੀਵਾ ਤਿਆਰ ਕਰਨਾ ਗੋਲ ਬੱਤੀ ਵਾਲਾ, ਵਿੱਚ ਤੁਸੀਂ ਦੇਸੀ ਘਿਓ ਪਾਉਣਾ। ਇਸ ਤਰੀਕੇ ਦੇ ਨਾਲ ਸਾਰੀ ਹੀ ਸਮੱਗਰੀ ਦੇ ਅਨੁਸਾਰ ਇਸ ਦੀਵੇ ਨੂੰ ਤਿਆਰ ਕਰਕੇ ਤੁਸੀਂ ਇਸ ਦੀਵੇ ਨੂੰ ਆਪਣੇ ਘਰ ਦੇ ਜਿਹੜਾ ਮੰਦਿਰ ਏ ਉਸ ਦੇ ਵਿੱਚ ਤੁਸੀਂ ਜਗਾਉਣਾ ਹੈ। ਜਾਂ ਤਾਂ ਤੁਸੀਂ ਮੰਦਿਰ ਬਣਾਇਆ ਹੋਵੇਗਾ ਜਾਂ ਪਾਠ ਪੂਜਾ ਵਾਲਾ ਸਥਾਨ, ਉੱਥੇ ਤੁਸੀਂ ਜਗਾ ਦੇਣਾ ਹੈ। ਜੇਕਰ ਤੁਸੀਂ ਮੰਦਿਰ ਜਾਂ ਪਾਠ ਪੂਜਾ ਵਾਲਾ ਸਥਾਨ ਨਹੀਂ ਬਣਾਇਆ ਹੋਇਆ ਤਾਂ ਇਸ ਦੀਵੇ ਨੂੰ ਤੁਸੀਂ ਜਿੱਥੇ ਬੈਠ ਕੇ ਪਰਮਾਤਮਾ ਨੂੰ ਯਾਦ ਕਰਦੇ ਹੋ ਉੱਥੇ ਵੀ ਤੁਸੀਂ ਇਸ ਦੀਵੇ ਨੂੰ ਬੈਠ ਕੇ ਜਗਾ ਸਕਦੇ ਹੋ। ਪਰ ਇਸ ਗੱਲ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ ਹੈ ਕਿ ਜਿੱਥੇ ਤੁਸੀਂ ਇਹ ਦੀਵਾ ਜਗਾ ਰਹੇ ਹੋ ਉੱਥੇ ਮਾਤਾ ਲਕਸ਼ਮੀ ਤੇ ਸ਼੍ਰੀ ਹਰੀ ਵਿਸ਼ਨੂੰ ਜੀ ਦੀ ਕੋਈ ਮੂਰਤੀ, ਤਸਵੀਰ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਉਹਨਾਂ ਦੀ ਤਸਵੀਰ ਦੇ ਸਾਹਮਣੇ ਹੀ ਤੁਸੀਂ ਇਸ ਦੀਵੇ ਨੂੰ ਜਗਾਉਣਾ ਹੋਵੇਗਾ। ਤੇ ਇਸੇ ਤਰੀਕੇ ਦੇ ਨਾਲ ਜਿਵੇਂ ਹੀ ਤੁਸੀਂ ਇਸ ਦੀਵੇ ਨੂੰ ਜਗਾਓਗੇ, ਜਗਾਉਂਦੇ ਸਮੇਂ ਤੁਸੀਂ ਇੱਕ ਮੰਤਰ ਜ਼ਰੂਰ ਬੋਲਣਾ। ਇਹ ਮੰਤਰ ਬਹੁਤ ਹੀ ਆਸਾਨ ਤੇ ਸਰਲ ਏ। ਇਸ ਨੂੰ ਤੁਸੀਂ ਧਿਆਨ ਦੇ ਨਾਲ ਸੁਣ ਕੇ ਕਾਪੀ ਤੇ ਵੀ ਨੋਟ ਕਰ ਸਕਦੇ ਹੋ। ਮੰਤਰ ਏ ਓਮ ਮਹਾਲਕਸ਼ਮੀ ਨਮਾ, ਓਮ ਮਹਾਲਕਸ਼ਮੀ ਨਮਾ, ਓਮ ਮਹਾਲਕਸ਼ਮੀ ਨਮਾ। ਇਸ ਮੰਤਰ ਨੂੰ ਤੁਸੀਂ 11 ਵਾਰ ਬੋਲਣਾ ਹੈ ਜਦੋਂ ਤੁਸੀਂ ਇਸ ਦੀਵੇ ਨੂੰ ਜਗਾਉਣਾ ਹੈ। ਤੇ ਜੇਕਰ ਤੁਸੀਂ ਕਿਸੇ ਪ੍ਰੋਬਲਮ ਦੇ ਕਰਕੇ ਜਾਂ ਤੁਹਾਨੂੰ ਯਾਦ ਨਹੀਂ ਰਹਿੰਦਾ ਜਾਂ ਬੋਲਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਤੁਸੀਂ ਇਸ ਮੰਤਰ ਨੂੰ ਨਹੀਂ ਬੋਲ ਸਕਦੇ, ਤਾਂ ਤੁਸੀਂ ਇਸੇ ਤਰੀਕੇ ਦੇ ਨਾਲ ਹੀ ਸ਼੍ਰੀ ਹਰੀ ਵਿਸ਼ਨੂੰ ਤੇ ਮਾਤਾ ਲਕਸ਼ਮੀ ਜੀ ਦਾ ਤੁਸੀਂ ਜੈਕਾਰਾ ਲਗਾ ਦੇਣਾ ਹੈ। ਜਿਹੜੇ ਭੈਣ ਭਰਾ ਇਸ ਮੰਤਰ ਨੂੰ ਨਹੀਂ ਬੋਲ ਸਕਦੇ, ਜੈਕਾਰਾ ਇਸ ਤਰੀਕੇ ਦੇ ਨਾਲ ਲਗਾਉਣਾ ਹੈ ਤੁਸੀਂ: ਜੈ ਸ਼੍ਰੀ ਹਰੀ ਵਿਸ਼ਨੂੰ, ਜੈ ਮਾਤਾ ਲਕਸ਼ਮੀ ਜੀ, ਜੈ ਸ਼੍ਰੀ ਹਰੀ ਵਿਸ਼ਨੂੰ, ਜੈ ਮਾਤਾ ਲਕਸ਼ਮੀ ਜੀ। ਇਸ ਤਰ੍ਹਾਂ ਤੁਸੀਂ ਜੈਕਾਰਾ ਲਗਾ ਦੇਣਾ ਹੈ ਤੇ ਲਗਾਉਣਾ ਤੁਸੀਂ 11 ਵਾਰ, ਜਿਵੇਂ ਕਿ ਉਹ ਮੰਤਰ ਵੀ ਤੁਸੀਂ 11 ਵਾਰ ਹੀ ਬੋਲਣਾ ਸੀ। ਜੇਕਰ ਮੰਤਰ ਨਹੀਂ ਬੋਲ ਸਕਦੇ ਤਾਂ ਇਸ ਜੈਕਾਰੇ ਨੂੰ ਤੁਸੀਂ 11 ਵਾਰ ਲਗਾ ਸਕਦੇ ਹੋ। ਤੇ ਇਸੇ ਤਰੀਕੇ ਦੇ ਨਾਲ ਜਿਹੜਾ ਕਿ ਇਹ ਦੀਵਾ ਹੈ ਆਟੇ ਦਾ, ਇਹ ਕੋਈ ਸਧਾਰਨ ਚੀਜ਼ ਨਹੀਂ ਹੈ। ਤੁਸੀਂ ਸਮਝ ਲਓ ਕਿ ਜਿਵੇਂ ਆਟੇ ਦੇ ਦੀਵੇ ਦਾ ਤੁਸੀਂ ਇਹ ਉਪਾਅ ਕਰ ਲਿਆ ਤਾਂ ਤੁਸੀਂ ਮਾਤਾ ਲਕਸ਼ਮੀ ਜੀ ਦੇ ਨਾਲ ਨਾਲ ਮਾਂ ਅੰਨਪੂਰਨਾ ਨੂੰ ਵੀ ਪ੍ਰਸੰਨ ਕਰ ਲਿਆ। ਤੇ ਜੋ ਤੁਸੀਂ ਇਸ ਦੀਵੇ ਦੇ ਵਿੱਚ ਹਰੀ ਇਲਾਇਚੀ ਪਾਈਏ ਤਾਂ ਸਮਝ ਲਓ ਕਿ ਤੁਸੀਂ ਮਾਤਾ ਲਕਸ਼ਮੀ ਜੀ ਨੂੰ ਪ੍ਰਸੰਨ ਕਰ ਲਿਆ, ਕਿਉਂਕਿ ਹਰੀ ਇਲਾਇਚੀ ਮਾਤਾ ਲਕਸ਼ਮੀ ਜੀ ਨੂੰ ਬਹੁਤ ਹੀ ਜ਼ਿਆਦਾ ਪ੍ਰਸੰਨ ਕਰਦੀ ਹੈ। ਸੋ ਇਸੇ ਤਰੀਕੇ ਦੇ ਨਾਲ ਦੀਵੇ ਦੇ ਨਾਲ ਤੁਸੀਂ ਸਮਝ ਲਓ ਕਿ ਮਾਂ ਅੰਨਪੂਰਨਾ ਨੂੰ ਪ੍ਰਸੰਨ ਕਰ ਲਿਆ ਤੇ ਹਰੀ ਇਲਾਇਚੀ ਦੇ ਨਾਲ ਤੁਸੀਂ ਮਾਤਾ ਲਕਸ਼ਮੀ ਜੀ ਨੂੰ ਪ੍ਰਸੰਨ ਕਰ ਲਿਆ। ਇਸੇ ਤਰੀਕੇ ਦੇ ਨਾਲ ਤੁਸੀਂ ਜੇਕਰ ਘਿਓ ਦਾ ਦੀਵਾ ਤੁਸੀਂ ਲਿਆ, ਸ਼ੁੱਧ ਦੇਸੀ ਘਿਓ ਦਾ ਦੀਵਾ ਤੁਸੀਂ ਤਿਆਰ ਕਰਕੇ ਇਹ ਉਪਾਅ ਕੀਤਾ ਏ, ਤਾਂ ਇਸ ਦੇ ਨਾਲ ਦੇਸੀ ਘਿਓ ਦੇ ਨਾਲ ਸਮਝ ਲਓ ਕਿ ਜਿਹੜਾ ਵੀ ਤੁਸੀਂ ਉਪਾਅ ਕਰਦੇ ਹੋ ਤੇ ਇਸ ਦੇ ਨਾਲ ਜਿਹੜਾ ਸ਼ੁੱਕਰ ਗ੍ਰਹਿ ਆ ਉਹ ਤੁਹਾਡੀ ਕੁੰਡਲੀ ਦੇ ਵਿੱਚ ਬਹੁਤ ਹੀ ਜ਼ਿਆਦਾ ਮਜ਼ਬੂਤ ਹੋ ਜਾਂਦਾ ਏ। ਤੇ ਜਦੋਂ ਸ਼ੁੱਕਰ ਗ੍ਰਹਿ ਮਜ਼ਬੂਤ ਹੁੰਦਾ ਏ ਤਾਂ ਸਮਝ ਲਓ ਕਿ ਸਾਡੀਆਂ ਪੈਸੇ ਦੇ ਸੰਬੰਧੀ ਜਿੰਨੀਆਂ ਵੀ ਪ੍ਰੋਬਲਮ ਹੁੰਦੀਆਂ ਨੇ ਉਹ ਸਾਰੀਆਂ ਹੀ ਦੂਰ ਹੋ ਜਾਂਦੀਆਂ ਨੇ, ਕਿਉਂਕਿ ਜਿਹੜਾ ਦੇਸੀ ਘਿਓ ਹੁੰਦਾ ਹੈ ਇਸ ਦਾ ਸੰਬੰਧ ਸ਼ੁੱਕਰ ਦੇ ਨਾਲ ਹੁੰਦਾ ਹੈ। ਦੇਸੀ ਘਿਓ ਸ਼ੁੱਕਰ ਹੀ ਹੁੰਦਾ ਹੈ ਤੇ ਸ਼ੁੱਕਰ ਹੈ ਜੋ ਉਹ ਸਾਡੀਆਂ ਧਨ ਤੇ ਪੈਸੇ ਦੇ ਸੰਬੰਧੀ ਪ੍ਰੋਬਲਮ ਨੂੰ ਦੂਰ ਕਰ ਦਿੰਦਾ ਹੈ। ਇਸੇ ਤਰੀਕੇ ਦੇ ਨਾਲ ਸ਼ੁੱਕਰ ਦਾ ਜਿਹੜਾ ਸੰਬੰਧ ਹੈ ਮਾਤਾ ਲਕਸ਼ਮੀ ਦੇ ਨਾਲ ਹੁੰਦਾ ਹੈ ਤੇ ਮਾਤਾ ਲਕਸ਼ਮੀ ਤੁਹਾਡੀਆਂ ਧਨ ਦੇ ਸੰਬੰਧੀ ਪ੍ਰੋਬਲਮ ਦੂਰ ਕਰਦੀ ਹੈ, ਤੁਹਾਨੂੰ ਧਨ ਦੀ ਵਰਖਾ ਕਰ ਦਿੰਦੀ ਹੈ। ਤੇ ਇਸ ਦੇ ਨਾਲ ਨਾਲ ਧਨ ਨੂੰ ਵਧਾਉਣ ਦਾ ਜਿਹੜਾ ਕੰਮ ਹੈ ਉਹ ਸ਼੍ਰੀ ਹਰੀ ਵਿਸ਼ਨੂੰ ਜੀ ਕਰਦੇ ਨੇ। ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਇਹ ਉਪਾਅ ਕਰਦੇ ਸਮੇਂ ਮਾਤਾ ਲਕਸ਼ਮੀ ਜੀ ਦੇ ਨਾਲ ਨਾਲ ਸ਼੍ਰੀ ਹਰੀ ਵਿਸ਼ਨੂੰ ਜੀ ਦਾ ਧਿਆਨ ਕਰ ਲਿਆ ਤੇ ਇਹ ਸਭ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਧਨ ਦੀ ਵਰਖਾ ਤਾਂ ਹੋਵੇਗੀ ਹੋਵੇਗੀ, ਤੁਸੀਂ ਰਾਤੋਂ ਰਾਤ ਕਰੋੜਪਤੀ ਤਾਂ ਬਣੋਗੇ ਹੀ ਬਣੋਗੇ। ਇਹ ਉਪਾਅ ਤਾਂ ਤੁਸੀਂ ਕਰੋਗੇ ਹੀ ਕਰੋਗੇ। ਇਸ ਦੇ ਨਾਲ ਨਾਲ ਤੁਸੀਂ ਇਹ ਜਿਹੜਾ ਤੁਹਾਨੂੰ ਇੱਕ ਹੋਰ ਛੋਟਾ ਜਿਹਾ ਉਪਾਅ ਦੱਸਣ ਲੱਗਿਆ, ਇਸ ਨੂੰ ਤੁਸੀਂ ਆਪਣੇ ਘਰ ਦੇ ਮੇਨ ਗੇਟ ਤੇ ਕਰਨਾ ਹੋਵੇਗਾ। ਮੇਨ ਗੇਟ ਤੇ ਵੀ ਤੁਸੀਂ ਇਸੇ ਤਰੀਕੇ ਦੇ ਨਾਲ ਸੇਮ ਪ੍ਰੋਸੈਸ ਦੇ ਨਾਲ ਇੱਕ ਦੀਵਾ ਤਿਆਰ ਕਰਨਾ ਹੈ ਤੇ ਉਸ ਦੀਵੇ ਨੂੰ ਤੁਸੀਂ ਆਪਣੇ ਘਰ ਦੇ ਮੇਨ ਗੇਟ ਤੇ ਜਲਾਉਣਾ ਹੈ, ਕਿਉਂਕਿ ਪ੍ਰਥਮ ਦ੍ਰਿਸ਼ਟੀ ਮਾਤਾ ਲਕਸ਼ਮੀ ਜੀ ਦੀ ਤੁਹਾਡੇ ਘਰ ਦਾ ਜਿਹੜਾ ਮੇਨ ਗੇਟ ਹੁੰਦਾ ਉੱਥੇ ਹੀ ਪੈਂਦੀ ਹੈ। ਤੇ ਸ਼ਾਮ ਦਾ ਜੋ ਸਮਾਂ ਹੁੰਦਾ ਇਹ ਮਾਤਾ ਲਕਸ਼ਮੀ ਜੀ ਦੇ ਬ੍ਰਾਹਮਣ ਦਾ ਸਮਾਂ ਹੁੰਦਾ ਹੈ। ਜਿਨ੍ਹਾਂ ਦੇ ਘਰ ਦੇ ਮੇਨ ਗੇਟ ਤੇ ਦੀਵਾ ਜਗਾਇਆ ਜਾਂਦਾ ਹੈ, ਐਸੇ ਘਰ ਨੂੰ ਤਾਂ ਮਾਤਾ ਲਕਸ਼ਮੀ ਕਦੇ ਵੀ ਛੱਡ ਕੇ ਨਹੀਂ ਜਾਂਦੀ। ਤੇ ਜੇਕਰ ਤੁਸੀਂ ਆਪਣੇ ਘਰ ਦੇ ਮੇਨ ਗੇਟ ਤੇ ਆਟੇ ਦਾ ਦੀਵਾ ਨਹੀਂ ਜਗਾ ਸਕਦੇ ਤਾਂ ਤੁਸੀਂ ਮਿੱਟੀ ਦਾ ਵੀ ਜਗਾ ਸਕਦੇ ਹੋ। ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗੇ ਤੁਸੀਂ ਉਸੇ ਤਰੀਕੇ ਦੇ ਨਾਲ ਤਿਆਰ ਕਰਕੇ ਦੀਵੇ ਨੂੰ ਦੀਵਾ ਆਪਣੀ ਮਰਜ਼ੀ ਮੁਤਾਬਕ ਲੈ ਸਕਦੇ ਹੋ ਤੇ ਸੇਮ ਇਸੇ ਪ੍ਰੋਸੈਸ ਦੇ ਨਾਲ ਤਿਆਰ ਕਰਕੇ ਘਰ ਦੇ ਮੇਨ ਗੇਟ ਤੇ ਵੀ ਇੱਕ ਦੀਵਾ ਜ਼ਰੂਰ ਜਗਾਓ। ਪਰ ਜਿਹੜਾ ਤੁਸੀਂ ਆਪਣੇ ਘਰ ਦੇ ਮੰਦਰ ਦੇ ਵਿੱਚ ਜਗਾਉਣਾ ਉਪਾਅ ਕਰਦੇ ਸਮੇਂ ਉੱਥੇ ਤੁਸੀਂ ਆਟੇ ਦਾ ਦੀਵਾ ਹੀ ਜਗਾਉਣਾ ਹੋਵੇਗਾ। ਇਹ ਉਪਾਅ ਕਰਦੇ ਸਮੇਂ ਤੁਸੀਂ ਇੱਕ ਜਾਂ ਦੋ ਹਰੀਆਂ ਇਲਾਇਚੀਆਂ ਐਕਸਟਰਾ ਲੈ ਕੇ ਤੁਸੀਂ ਮਾਤਾ ਲਕਸ਼ਮੀ ਜੀ ਦੀ ਤਸਵੀਰ ਜਾਂ ਮੂਰਤੀ ਜੋ ਵੀ ਤੁਹਾਡੇ ਘਰ ਦੇ ਵਿੱਚ ਹੈਗੀ, ਜਿੱਥੇ ਵੀ ਤੁਸੀਂ ਦੀਵਾ ਜਗਾ ਰਹੇ ਹੋ, ਉਪਾਅ ਕਰਦੇ ਸਮੇਂ ਉੱਥੇ ਤੁਸੀਂ ਮਾਤਾ ਲਕਸ਼ਮੀ ਜੀ ਦੇ ਸਾਹਮਣੇ ਇੱਕ ਜਾਂ ਦੋ ਹਰੀਆਂ ਇਲਾਇਚੀਆਂ ਜ਼ਰੂਰ ਰੱਖਣੀਆਂ, ਕਿਉਂਕਿ ਮਹਾਲਕਸ਼ਮੀ ਜੀ ਦਾ ਜੋ ਇਹ ਸਮਾਂ ਹੈ, ਜੋ ਇਹ ਵਰਤ ਹੈ, ਇਹ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੁੰਦਾ ਹੈ। ਇਸੇ ਤਰੀਕੇ ਦੇ ਨਾਲ ਜੇਕਰ ਬਹੁਤ ਜਲਦੀ ਤੁਸੀਂ ਆਪਣੀ ਪ੍ਰੋਬਲਮ ਨੂੰ ਦੂਰ ਕਰਨਾ ਚਾਹੁੰਦੇ ਹੋ, ਮਾਤਾ ਲਕਸ਼ਮੀ ਜੀ ਨੂੰ ਪ੍ਰਸੰਨ ਕਰਨਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਦੇ ਵਿੱਚ ਜਲਦੀ ਤੋਂ ਜਲਦੀ ਪੈਸਾ ਆਵੇ, ਤਾਂ ਤੁਸੀਂ ਹਰੀ ਇਲਾਇਚੀ ਮਾਤਾ ਲਕਸ਼ਮੀ ਜੀ ਦੇ ਕੋਲ ਜ਼ਰੂਰ ਰੱਖਣੀ ਹੈ ਤੇ ਬਾਅਦ ਦੇ ਵਿੱਚ ਤੁਸੀਂ ਉਸ ਹਰੀ ਇਲਾਇਚੀ ਨੂੰ ਉੱਥੋਂ ਚੁੱਕ ਕੇ ਤੁਸੀਂ ਆਪਣਾ ਜਿਹੜਾ ਪਰਸ ਹੈ, ਜਿੱਥੇ ਪੈਸੇ ਰੱਖਦੇ ਹੋ, ਉਸ ਦੇ ਵਿੱਚ ਤੁਸੀਂ ਰੱਖ ਸਕਦੇ ਹੋ। ਫਿਰ ਦੇਖਿਓ, ਤੁਸੀਂ ਇਸ ਉਪਾਅ ਨੂੰ ਕਰਨ ਤੋਂ ਉਪਰੰਤ ਇਹ ਸੇਮ ਸਾਰੀਆਂ ਚੀਜ਼ਾਂ ਨੂੰ ਇਸੇ ਤਰੀਕੇ ਦੇ ਨਾਲ ਕਰੋਗੇ ਤਾਂ ਤੁਸੀਂ ਦੇਖੋਗੇ ਕਿ ਕਿਵੇਂ ਤੁਹਾਡੇ ਘਰ ਦੀ ਗਰੀਬੀ ਦੂਰ ਹੁੰਦੀ ਹੈ ਤੇ ਕਿਵੇਂ ਤੁਸੀਂ ਧਨਵਾਨ ਬਣਦੇ ਹੋ। ਇਹ ਉਪਾਅ ਇਸ ਤਰ੍ਹਾਂ ਦਾ ਹੈ ਕਿ ਤੁਹਾਡੇ ਘਰ ਦੇ ਵਿੱਚ ਧਨ ਵਰਸੇਗਾ, ਰਾਤੋਂ ਰਾਤ ਤੁਸੀਂ ਕਰੋੜਪਤੀ ਬਣ ਜਾਓਗੇ ਇਹ ਉਪਾਅ ਕਰਨ ਦੇ ਨਾਲ, ਕਿਉਂਕਿ ਇਹ ਉਪਾਅ ਬਹੁਤ ਹੀ ਜ਼ਿਆਦਾ ਚਮਤਕਾਰੀ ਤੇ ਫਾਇਦੇਮੰਦ ਹੈ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਉਪਾਅ ਤੇ ਜਾਣਕਾਰੀ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਤੇ ਜਾਣਕਾਰੀ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਓ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ ਜੀ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ।